ਜਨਮ ਸਾਖੀ ਦੇ ਵਿੱਚ ਇੱਕ katha ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਪੁੱਛਦੇ ਨੇ, ਮਰਦਾਨਿਆ ਤੈਨੂੰ ਆਪਣੀ ਜ਼ਿੰਦਗੀ ਦਾ ਕਿੰਨਾ ਕੁ ਭਰੋਸਾ ਹੈ? ਤੇ ਮਰਦਾਨਾ ਕਹਿੰਦਾ, ਮਹਾਰਾਜ ਇੰਨਾ ਹੀ ਭਰੋਸਾ ਹੈ ਕਿ 100 ਕਦਮ ਚੱਲੀਏ ਤੇ ਪਤਾ ਨਹੀਂ ਅਗਲਾ ਕਦਮ ਪੁੱਟ ਸਕਾਂਗੇ ਕਿ ਨਹੀਂ, ਬਸ ਇੰਨਾ ਹੀ ਭਰੋਸਾ ਹੈ। ਸਤਿਗੁਰ ਕਹਿੰਦੇ ਨੇ, ਬਾਲਿਆ ਤੈਨੂੰ ਕਿੰਨਾ ਕੁ ਭਰੋਸਾ ਹੈ, ਤੂੰ ਦੱਸ। ਤੇ ਪਤਾ ਹੈ ਬਾਲਾ ਕੀ ਕਹਿੰਦਾ, ਮਹਾਰਾਜ ਇਸ ਮਰਦਾਨੇ ਨੂੰ 100 ਕਦਮਾਂ ਦਾ ਭਰੋਸਾ ਹੋਵੇਗਾ, ਆਪਾਂ ਤੇ ਇੱਕੋ ਹੀ ਕਦਮ ਦਾ ਭਰੋਸਾ ਰੱਖਦੇ ਹਾਂ। ਇੱਕ ਕਦਮ ਜਿਹੜਾ ਪੁੱਟਿਆ ਹੈ, ਪਤਾ ਨਹੀਂ ਦੂਸਰਾ ਪੁੱਟ ਸਕਾਂਗੇ ਕਿ ਨਹੀਂ, ਦੂਸਰਾ ਚੱਲ ਸਕਾਂਗੇ ਕਿ ਨਹੀਂ। ਦੋਵੇਂ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ ਤੁਹਾਨੂੰ ਕਿੰਨਾ ਕੁ ਭਰੋਸਾ ਹੈ, ਤੁਹਾਨੂੰ ਕਿੰਨਾ ਕੁ ਭਰੋਸਾ। ਜਨਮ ਸਾਖੀ ਦੀ katha. ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮਰਦਾਨਿਆ ਤੈਨੂੰ 100 ਕਦਮਾਂ ਦਾ ਭਰੋਸਾ, ਬਾਲਿਆ ਤੈਨੂੰ ਇੱਕ ਕਦਮ ਦਾ ਭਰੋਸਾ, ਤੇ ਆਪਾਂ ਤੇ ਇਸ ਤਰ੍ਹਾਂ ਜੀ ਰਹੇ ਹਾਂ ਜਿਹੜਾ ਦਮ ਮੂੰਹ ਦੇ ਚ ਹੈ, ਪਤਾ ਨਹੀਂ ਹੋਰ ਆਉਣਾ ਵੀ ਹੈ ਕਿ ਨਹੀਂ, ਬਸ ਇਸੇ ਤੇ ਹੀ ਭਰੋਸਾ। ਅਸੀਂ ਤੇ ਇਸ ਦੇ ਚ ਜੀਵਦੇ ਹਾਂ। ਹਮ ਆਦਮੀਆਂ ਇੱਕਦਮੀ ਮੋਹਲਤ ਮੌਤ ਨਾ ਜਾਣਾ। ਉਹ ਇੱਕਦਮ ਜੋ ਮੂੰਹ ਦੇ ਚ ਹੈ, ਬਸ ਇਸੇ ਤੇ ਭਰੋਸਾ ਕਰ ਸਕਦੇ ਹਾਂ, ਬਾਕੀ ਤੇ ਨਹੀਂ, ਆਉਣਾ ਵੀ ਹੈ ਕਿ ਨਹੀਂ। ਤੇ ਜਿਹੜੇ ਦਮ ਚਲੇ ਗਏ ਉਹ ਤੇ ਚਲੇ ਗਏ, ਤੇ ਆਉਣ ਵਾਲੇ ਨੇ ਆਣਾ ਵੀ ਹੈ ਕਿ ਨਹੀਂ। ਮਰਦਾਨੇ ਅਸੀਂ ਤੇ ਇੰਨਾ ਹੀ ਭਰੋਸਾ ਕਰ ਸਕਦੇ ਹਾਂ ਜਿਹੜਾ ਦਮ ਮੂੰਹ ਦੇ ਚ ਹੈ, ਬਸ ਇੰਨਾ ਹੀ, ਇਸ ਤੋਂ ਜ਼ਿਆਦਾ ਨਹੀਂ। ਤੇ ਇਸ ਦਾ ਮਤਲਬ ਹੈ ਨਕਦ ਜ਼ਿੰਦਗੀ ਹੈ, ਅੱਜ ਦੇ ਜੀ ਰਹੇ ਨੇ, ਉਸ ਦਮ ਦੇ ਚ ਜੀ ਰਹੇ ਨੇ ਜਿਹੜਾ ਦਮ ਮਨੁੱਖ ਦੇ ਮੂੰਹ ਦੇ ਚ ਹੈ। ਆਮ ਲੋਕੀ ਇਸ ਤਰ੍ਹਾਂ ਨਹੀਂ ਜੀਵਦੇ, ਦਮ ਮੂੰਹ ਦੇ ਚ ਹੈ ਤੇ ਦਮ ਕਿਸ ਤਰ੍ਹਾਂ ਲੰਘ ਗਿਆ, ਗੁਜ਼ਰੇ ਹੋਏ ਦਮਾਂ ਦੀ ਯਾਦਾਂ ਦੇ ਚ ਦਮ ਲੰਘ ਗਏ, ਆਉਣ ਵਾਲੇ ਦਮਾਂ ਦੀ ਚਿੰਤਾ ਦੇ ਚ ਦਮ ਲੰਘ ਗਏ, ਮਨੁੱਖ ਜੀ ਨਹੀਂ ਸਕਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਣਾ। ਵਾਸਤਵਿਕ ਜੋ ਭਗਤ ਮਨੁੱਖ ਹੈ ਵਰਤਮਾਨ ਦੇ ਵਿੱਚ, ਅੱਜ ਦੇ ਵਿੱਚ ਜੀਵਦਾ ਹੈ, ਕਿਉਂਕਿ ਅੱਜ ਨਕਦ ਹੈ, ਅੱਜ ਕੋਲ ਹੈ। ਆਉਣ ਵਾਲਾ ਕੱਲ ਹੱਥ ਦੇ ਚ ਨਹੀਂ, ਗੁਜ਼ਰਿਆ ਹੋਇਆ ਕੱਲ ਹੱਥ ਦੇ ਚ ਨਹੀਂ।